23 ਮਾਰਚ ਦੇ ਮਹਾਨ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕਰਨ ਲਈ ਕਾਫਲੇ ਬੰਨ੍ਹ ਕੇ ਪੁੱਜੇ ਕਿਸਾਨ, ਮਜ਼ਦੂਰ, ਮੁਲਾਜ਼ਮ, ਵਿਦਿਆਰਥੀ, ਨੌਜਵਾਨ, ਸਾਬਕਾ ਸੈਨਿਕ, ਵੱਖ-ਵੱਖ ਤਬਕਿਆਂ ਦੇ ਭੈਣੋ, ਭਰਾਵੋ, ਦੋ ਨਾਅਰੇ ਲਾਏ ਸੀ ਸ਼ਹੀਦਾਂ ਨੇ, ਇਨਕਲਾਬ ਜਿੰਦਾਬਾਦ ਤੇ ਸਾਮਰਾਜਵਾਦ ਮੁਰਦਾਬਾਦ, ਫਾਂਸੀ ਦੇ ਤਖਤੇ ਤੋਂ। ਪਰ ਸਾਮਰਾਜਵਾਦ ਮੁਰਦਾਬਾਦ ਵੋਟਾਂ ਵਾਲੀਆਂ ਪਾਰਟੀਆਂ ਚੋਂ ਕੋਈ ਨਹੀਂ ਬੋਲਦਾ। ਇਨਕਲਾਬ ਤਾਂ ਕੋਈ ਨਾ ਕੋਈ ਭਗਵੰਤ ਮਾਨ ਵਰਗਾ ਨਾਟਕਕਾਰ ਬੋਲ ਜਾਂਦਾ। ਕਿਉਂ ਨਹੀਂ ਬੋਲਦੇ? ਕਿਉਂਕਿ ਇਹ ਹਰ ਵੰਨਗੀ ਦੇ ਹਾਕਮ, ਚਾਹੇ ਉਹ ਕੇਂਦਰ ਦੀ ਕੁਰਸੀ ਤੇ ਬੈਠੇ ਹੋਣ, ਚਾਹੇ ਉਹ ਪੰਜਾਬ ਦੀ ਕੁਰਸੀ ਤੇ ਬੈਠੇ ਹੋਣ, ਇਹ ਸਾਮਰਾਜੀਆਂ ਦੇ ਚੌਂਕੀਦਾਰ ਹੈ, ਏਜੰਟ ਹੈ। ਜਿਹੜੇ ਸਾਮਰਾਜੀਆਂ ਨੇ, ਇੱਕ ਕੰਪਨੀ ਨੇ ਆਪਣਾ ਦੇਸ਼ 200 ਸਾਲ ਲੁੱਟਿਆ ਸੀ, ਉਹ ਸਾਮਰਾਜੀ ਕੰਪਨੀਆਂ ਜਿਹੜੀ ਇਹਨਾਂ ਨੇ 1947 ਚ ਦੇਸ਼ ਦੀ ਵੰਡ ਤੇ ਲੋਕਾਂ ਦੇ ਕਤਲੇਆਮ ਨੂੰ ਆਜ਼ਾਦੀ ਦਾ ਨਾਂ ਦੇ ਕੇ ਵੋਟਾਂ ਦਾ ਰਾਜ ਲਿਆਂਦਾ ਸੀ, ਉਦੋਂ ਇੱਕ ਕੰਪਨੀ ਦਾ ਰਾਜ ਹੁੰਦਾ ਸੀ, ਇੱਕ ਕੰਪਨੀ ਲੁੱਟ ਕਰਦੀ ਸੀ ਦੇਸ਼ ਦੇ ਅੰਦਰ। ਪਰ 1947 ਤੋਂ ਲੈ ਕੇ 1991 ਤੱਕ ਉਹੋ ਜਿਹੀਆਂ 150 ਕੰਪਨੀਆਂ ਬਣ ਗਈਆਂ, ਜਿਨ੍ਹਾਂ 'ਚ ਦੋ ਚਾਰ ਦੇਸੀ ਵੀ ਸੀਗੀਆਂ, ਬਹੁਤੀਆਂ ਵਿਦੇਸ਼ੀ। ਤੇ ਆ ਤੁਹਾਨੂੰ ਦੱਸ ਕੇ ਗਏ ਸੇਵੇ ਵਾਲਾ ਜੀ, 1991 ਤੋਂ ਜਦੋਂ ਤੋਂ ਲੈ ਕੇ WTO ਨਾਲ ਸਮਝੌਤਾ ਕੀਤਾ, ਉਦੋਂ ਤੋਂ ਲੈ ਕੇ ਪਿਛਲੇ ਸਾਲ ਤੱਕ 40,000 ਸਾਮਰਾਜੀ ਕੰਪਨੀਆਂ ਦਾ ਗਲਬਾ ਹੋ ਗਿਆ ਆਪਣੇ ਦੇਸ਼ ਦੇ ਉੱਤੇ। 150 ਤੋਂ ਵੱਧ ਕੇ ਗਿਣਤੀ 40,000 ਬਣ ਗਈ। ਇਸੇ ਕਰਕੇ ਆਪਾਂ ਸਭ ਤੋਂ ਪਹਿਲੀ ਮੰਗ ਆ ਲੋਕ ਏਜੰਡੇ 'ਚ WTO, ਸੰਸਾਰ ਬੈਂਕ, ਕੌਮਾਂਤਰੀ ਮੁਦਰਾ ਕੋਸ਼, ਤਿੰਨੇ ਸਾਮਰਾਜੀ ਸੰਸਥਾਵਾਂ, ਇਹਨਾਂ ਵਿੱਚੋਂ ਭਾਰਤ ਸਰਕਾਰ ਨੂੰ ਬਾਹਰ ਆਉਣ ਦੀ, ਭਾਰਤ ਨੂੰ ਬਾਹਰ ਕੱਢਣ ਦੀ ਮੰਗ ਕੀਤੀ ਆ।
ਦੂਜੀ ਮੰਗ ਆ ਖੇਤੀ ਨੀਤੀ ਵਾਲੀ। ਜਿਹੜੀ ਖੇਤੀ ਨੀਤੀ ਸਾਡੇ ਦੇਸ਼ 'ਚ ਲਾਗੂ ਕੀਤੀ ਹਰੇ ਇਨਕਲਾਬ ਦੇ ਨਾਂ ਤੇ, ਉਹ ਵੀ ਸਾਮਰਾਜੀ ਕੰਪਨੀ ਫੋਰਡ ਫਾਊਂਡੇਸ਼ਨ ਨੇ ਲਿਖ ਕੇ ਭੇਜੀ ਸੀ ਸੰਸਾਰ ਬੈਂਕ ਰਾਹੀਂ। ਉਸ ਨੀਤੀ ਨੇ ਬੇਸ਼ੱਕ ਝਾੜ ਵਧਾਤੇ, ਗੋਦਾਮ ਭਰਤੇ, ਪਰ ਕਰਜ਼ਿਆਂ ਥੱਲੇ ਮਸਲ ਕੇ 4 ਲੱਖ ਤੋਂ ਉੱਤੇ ਕਿਸਾਨਾਂ ਤੇ ਖੇਤ ਮਜ਼ਦੂਰਾਂ ਦੀਆਂ ਜਾਨਾਂ ਲੈ ਲਈਆਂ, ਖੁਦਕੁਸ਼ੀਆਂ ਲਈ ਮਜਬੂਰ ਕਰਤਾ ਉਸ ਸਾਮਰਾਜੀ ਖੇਤੀ ਨੀਤੀ ਨੇ, ਜਿਹਦੇ ਵਿੱਚ ਰੇਹਾਂ, ਸਪਰੇਆਂ, ਡੀਜ਼ਲ, ਮਸ਼ੀਨਰੀ, ਪਾਣੀ ਵਾਲੀਆਂ ਮੋਟਰਾਂ, ਪਾਣੀ ਵਾਲੇ ਇੰਜਣ, ਡੂੰਘੇ ਬੋਰ, ਇਹ ਉਸ ਨੀਤੀ ਦੀ ਪੈਦਾਇਸ਼ ਹੈ ਜਿਨ੍ਹਾਂ ਨੇ ਕਿਸਾਨਾਂ ਨੂੰ ਕਰਜ਼ਿਆਂ ਥੱਲੇ ਦੱਬਿਆ ਤੇ ਖੇਤ ਮਜ਼ਦੂਰਾਂ ਦਾ ਰੁਜ਼ਗਾਰ ਖੋਹਿਆ। ਤੇ ਦੇਸ਼ ਦੀ ਜਿਹੜੀ ਸਨਅਤ ਹੈ, ਉਹਨੂੰ ਸਾਮਰਾਜੀ ਕੰਪਨੀਆਂ ਨੇ ਮੁੱਠੀ 'ਚ ਕਰ ਲਿਆ। ਪੈਪਸੀਕੋ ਵਰਗਿਆਂ ਨੇ ਆਲੂਆਂ ਤੋਂ ਚਿਪਸ ਬਣਾਉਣ ਵਾਸਤੇ ਸਾਡੇ ਕੋਲੋਂ 5 ਰੁਪਏ ਕਿਲੋ ਖਰੀਦ ਕੇ 200 ਰੁਪਏ ਕਿਲੋ ਨੂੰ ਵੇਚਣ ਵਾਸਤੇ। ਇਹ ਰੋਲ ਹੈ ਸਾਮਰਾਜੀ ਕੰਪਨੀਆਂ ਦਾ। ਇਸ ਕਰਕੇ ਉਹ ਜਿਹੜੀ ਖੇਤੀ ਨੀਤੀ, ਉਹਦੀ ਥਾਂ ਤੇ ਜ਼ਹਿਰਾਂ ਤੋਂ ਰਹਿਤ ਖੇਤੀ, ਪੂਰਾ ਰੁਜ਼ਗਾਰ ਪੈਦਾ ਕਰਨ ਵਾਲੀ ਖੇਤੀ, ਮਸ਼ੀਨਰੀ ਦੀ ਘੱਟ ਤੋਂ ਘੱਟ ਵਰਤੋਂ, ਧਰਤੀ ਹੇਠਲੇ ਪਾਣੀ ਦੀ ਘੱਟ ਤੋਂ ਘੱਟ ਵਰਤੋਂ ਕਰਨ ਵਾਲੀ ਖੇਤੀ। ਇਹਨਾਂ ਨੇ ਤਾਂ ਇੱਥੇ ਪੰਜਾਬ 'ਚ ਵੀ ਝੋਨਾ ਮੜ੍ਹਤਾ ਸਾਡੇ ਤੇ, ਜਿੱਥੇ ਲੋੜ ਹੀ ਨਹੀਂ, ਝੋਨਾ ਹੋ ਹੀ ਨਹੀਂ ਸਕਦਾ, ਇੰਨੀ ਘੱਟ ਮੀਂਹ ਪੈਂਦਾ, ਇਹ ਵਿਗਿਆਨੀ ਕਹਿੰਦੇ ਆ। ਇਸ ਕਰਕੇ ਆਪਾਂ ਜਿਹੜੀ ਖੇਤੀ ਨੀਤੀ ਦੀ ਮੰਗ ਕੀਤੀ ਹੈ, ਉਹ ਵਿਗਿਆਨਕ ਅਧਿਐਨ ਦੇ ਮੁਤਾਬਕ ਕਿਹੜੇ ਇਲਾਕੇ 'ਚ ਕਿਹੜੀ ਫਸਲ ਹੋ ਸਕਦੀ ਹੈ, ਉਹੀ ਫਸਲਾਂ ਬੀਜਣ ਦੀ ਨੀਤੀ ਆ। ਉਹ ਖੇਤੀ ਨੀਤੀ ਆਪਾਂ ਜਿਹੜੀ ਲਾਗੂ ਕਰਨ ਦੀ ਮੰਗ ਕਰਦੇ ਆ, ਜਿੱਥੇ ਉਹਨੇ ਧਰਤੀ ਹੇਠਲਾ ਪਾਣੀ ਬਚਾਉਣਾ ਹੈ, ਆ ਜ਼ਹਿਰਾਂ ਰਾਹੀਂ ਕੈਂਸਰ ਤੇ ਹੋਰ ਨਾਮੁਰਾਦ ਬਿਮਾਰੀਆਂ, ਇਹਨਾਂ ਨੂੰ ਰੋਕਣਾ, ਉੱਥੇ ਰੁਜ਼ਗਾਰ, ਅੰਤਾਂ ਦਾ ਰੁਜ਼ਗਾਰ, ਪਿੰਡਾਂ ਦੇ ਵਿੱਚ ਛੋਟੀਆਂ ਫੈਕਟਰੀਆਂ, ਚਾਹੇ ਚਿਪਸ ਬਣਾਉਣੇ ਆ, ਚਾਹੇ ਡੱਬੇ ਬੰਦ ਕਰਨੇ ਆ ਭੋਜਨ, ਉਹ ਕਰਨਾ। ਇਸੇ ਤਰ੍ਹਾਂ ਜਿਹੜੀ ਐਮਐਸਪੀ ਸਾਰੀਆਂ ਫਸਲਾਂ ਦੀ ਮੰਗ ਕੀਤੀ ਹੈ, ਉਹਦੇ ਪਿੱਛੇ ਵੀ ਦਲੀਲ ਇਹੀ ਹੈ ਵੀ ਜਿੱਥੇ ਕਿਸਾਨਾਂ ਨੂੰ ਉਹਨਾਂ ਦੇ ਕੀਤੇ ਹੋਏ ਖਰਚਿਆਂ ਦਾ ਪੂਰਾ ਮੁੱਲ ਮਿਲੇ, ਸਵਾਮੀਨਾਥਨ ਦੀ ਰਿਪੋਰਟ ਮੁਤਾਬਕ ਐਮਐਸਪੀ ਮਿਥਿਆ ਜਾਵੇ, ਖਰੀਦ ਦੀ ਗਰੰਟੀ ਦਾ ਕਾਨੂੰਨ ਬਣੇ, ਤਾਂ ਕਿ ਉਹ ਖੇਤ ਮਜ਼ਦੂਰਾਂ ਨੂੰ ਪੂਰੀ ਮਜ਼ਦੂਰੀ ਦੇ ਸਕਣ। ਉਹਦੇ 'ਚ ਕਹਿੰਦੇ ਸਾਡੇ ਕੋਲੇ ਬਜਟ ਹੈ ਨਹੀਂ ਐਮਐਸਪੀ ਮਿਥਣ ਵਾਸਤੇ। ਹੁਣ ਬਜਟ ਦੀ ਗੱਲ ਸੁਣ ਲਓ, ਬਜਟ ਕਿੱਥੋਂ ਆ ਜੇ? ਆ ਜਿਹੜੀ ਦੱਸਿਆ ਵੀ 40,000 ਕੰਪਨੀਆਂ ਵੱਧ ਗਈਆਂ 150 ਤੋਂ। 1991 ਚ ਜਿਹੜੀ ਵਿਦੇਸ਼ਾਂ ਤੋਂ ਚੀਜ਼ ਮੰਗਾਉਂਦੀਆਂ ਸੀ, ਵਿਦੇਸ਼ੀ ਕੰਪਨੀਆਂ ਲਿਆ ਕੇ ਇੱਥੇ ਵੇਚਦੀਆਂ ਸੀ, ਉਹਦੇ ਤੇ 365% ਕਸਟਮ ਡਿਊਟੀ ਲੱਗਦੀ ਸੀ, ਜਿਹੜੀ ਹੁਣ ਘਟ ਕੇ ਸਿਰਫ 10% ਰਹਿ ਗਈ। ਇੰਨੀਆਂ ਵੱਡੀਆਂ ਰਿਆਇਤਾਂ, ਇੰਨੇ ਟੈਕਸ ਛੱਡਤੇ ਉਹਨਾਂ ਨੂੰ, ਅਰਬਾਂ ਖਰਬਾਂ ਰੁਪਈਆ ਹਰ ਸਾਲ ਛੱਡਤਾ। ਇਦੋਂ ਬਿਨਾਂ ਆ ਪਿਛਲੇ 7 ਸਾਲਾਂ 'ਚ ਮੋਦੀ ਦੀ ਸਰਕਾਰ ਨੇ, ਜਿਹੜੀ ਵੋਟਾਂ ਰਾਹੀਂ ਬਦਲ ਬਦਲ ਕੇ ਆਉਂਦੀਆਂ ਸਾਰੀਆਂ ਸਰਕਾਰਾਂ ਨਾਲੋਂ ਸਾਮਰਾਜੀਆਂ ਦੀ ਭਗਤੀ 'ਚ ਮੂਹਰੇ ਨਿਕਲ ਗਈ, ਸਾਮਰਾਜੀਆਂ ਦਾ ਪੱਕਾ ਚੌਂਕੀਦਾਰ ਸਾਬਤ ਹੋ ਗਈ। ਉਹਦੇ ਪਹਿਲੇ 7 ਸਾਲਾਂ ਦੇ ਰਾਜਾਂ 'ਚ, ਰਾਜ ਦੇ ਵਿੱਚ 1914 ਤੋਂ 2014 ਤੋਂ 21 ਤੱਕ 48 ਲੱਖ ਕਰੋੜ ਦੀਆਂ ਛੋਟਾਂ ਦੇਤੀਆਂ ਇਹਨਾਂ ਸਾਮਰਾਜੀ ਕੰਪਨੀਆਂ ਨੂੰ। 18 ਲੱਖ ਕਰੋੜ ਦੀ ਕਰਜ਼ਾ ਮੁਕਤੀ, ਤੇ ਜਿਹੜੇ ਟੈਕਸ ਲੱਗਦੇ ਆ, ਇਨਕਮ ਟੈਕਸ, ਆਮਦਨੀ ਟੈਕਸ, ਉਹ 35% ਤੋਂ ਘਟਾ ਕੇ 15% ਕਰਤੇ। ਇਦੂੰ ਗਾਂਹ ਸੁਣ ਲਓ, ਸਾਮਰਾਜੀ ਕੰਪਨੀਆਂ 1% ਅਮੀਰਾਂ ਦੀ ਕੁੱਲ ਆਮਦਨ, ਸਾਡੇ ਦੇਸ਼ ਦੀ ਸਾਰੀ ਆਮਦਨ ਦਾ ਚੌਥਾ ਹਿੱਸਾ 1% ਲੋਕਾਂ ਦੀ, 100 ਚੋਂ ਇੱਕ ਦੀ, ਤੇ ਬਾਕੀ 99 ਦੀ ਦੇਖ ਲਓ, ਜਿਨ੍ਹਾਂ ਵਿੱਚੋਂ ਫੇਰ ਬਹੁਤ ਅਮੀਰ ਹੈਗੇ ਆ। ਹੇਠਲੇ ਜਿਹੜੇ 50% ਲੋਕ ਹੈ, ਜਿਨ੍ਹਾਂ ਕੋਲੇ ਸਿਰਫ 5% ਆਮਦਨ ਆਉਂਦੀ ਹੈ, ਉਹ ਤਾਂ 64% ਜੀਐਸਟੀ ਟੈਕਸ ਅਦਾ ਕਰਦੇ ਆ, ਜਿਹੜਾ ਸੀਖਾਂ ਵਾਲੀ ਡੱਬੀ ਤੋਂ ਲੈ ਕੇ ਹਰੇਕ ਚੀਜ਼ ਤੇ ਟੈਕਸ ਦੇਣਾ ਪੈਂਦਾ। ਪਰ ਜਿਹੜੀਆਂ ਸਾਮਰਾਜੀ ਕੰਪਨੀਆਂ 1% ਦੇ ਵਿੱਚੋਂ ਕਾ ਜਿਹੜੀਆਂ 10% ਹੈ, ਉਹਨਾਂ ਕੋਲੇ 75% ਆਮਦਨ ਹੈ, ਉਹ ਟੈਕਸ ਕਿੰਨਾ ਦਿੰਦੀਆਂ? ਸਿਰਫ 3%। 75% ਆਮਦਨ ਵਾਲੀਆਂ 3% ਤੇ 5% ਆਮਦਨ ਵਾਲੇ ਆਮ ਲੋਕ 64% ਟੈਕਸ।
ਹੁਣ ਇਹ ਐਡੀ ਵੱਡੀ ਲੁੱਟ ਹੈ ਜਿਹੜੀ ਸਾਮਰਾਜੀ ਕੰਪਨੀਆਂ ਨੂੰ। ਇਸੇ ਕਰਕੇ ਆਪਾਂ WTO ਤੋਂ ਬਾਹਰ ਆਉਣ ਦੀ ਤੇ ਸਾਮਰਾਜੀ ਇਹਨਾਂ ਦੀ ਲੁੱਟ ਦੇ ਵਿਰੁੱਧ ਸੰਘਰਸ਼ ਦਾ ਜਿਹੜਾ ਹੋਕਾ ਭਗਤ ਸਿੰਘ ਹੋਣਾਂ ਨੇ ਦਿੱਤਾ ਸੀ ਫਾਂਸੀ ਦੇ ਤਖਤੇ ਤੋਂ ਖੜ੍ਹ ਕੇ, ਉਹਨੂੰ ਆਪਾਂ ਅਪਹੋਲਡ ਕੀਤਾ, ਉਹਨੂੰ ਅਪਣਾਇਆ। ਸਾਰੀਆਂ ਜਥੇਬੰਦੀਆਂ ਨੇ ਰਲ ਕੇ ਆ ਮਤੇ ਪਾਸ ਕੀਤੇ ਆ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਤੇ ਪੂਰਾ ਡਟ ਕੇ ਸੰਘਰਸ਼ ਕਰਾਂਗੇ। ਜ਼ਮੀਨੀ ਸੁਧਾਰ ਵੀ ਖੇਤ ਮਜ਼ਦੂਰਾਂ ਵਾਸਤੇ ਜਿਹੜੇ ਜਮੇ ਬੇਜ਼ਮੀਨੇ ਆ ਤੇ ਕਿਸਾਨਾਂ ਵਾਸਤੇ ਜਿਹੜੇ ਕਰਜ਼ਿਆਂ ਨੇ ਜ਼ਮੀਨਾਂ ਖੋਹ ਲਈਆਂ, ਉਹ ਵੀ ਲਾਗੂ ਕਰਨ ਦੀ ਮੰਗ ਹੈ। ਇਹ ਸਾਰੇ ਸਾਮਰਾਜੀ ਹੱਲੇ ਸਾਰੇ ਵਰਗਾਂ ਤੇ ਆ, ਇਕੱਲੇ ਕਿਸਾਨਾਂ ਤੇ ਨਹੀਂ। ਕਿਸਾਨਾਂ ਵਾਲੇ ਹਰੇਕ ਹੱਲੇ ਦਾ ਅਸਰ ਦੂਜੇ ਵਰਗਾਂ ਤੇ ਹੁੰਦਾ ਤੇ ਦੂਜੇ ਵਰਗਾਂ ਤੇ ਹਰੇਕ ਹੱਲੇ ਦਾ ਅਸਰ ਕਿਸਾਨਾਂ ਤੇ ਵੀ ਹੁੰਦਾ, ਖੇਤ ਮਜ਼ਦੂਰਾਂ ਤੇ ਵੀ ਹੁੰਦਾ। ਇਸੇ ਕਰਕੇ ਆਪਾਂ ਇਹ ਮਤੇ ਪਾਸ ਕੀਤੇ ਵੀ ਸਾਰਿਆਂ ਦਾ ਇਕਜੁੱਟ ਸੰਘਰਸ਼ ਹੈ ਜਿਹੜਾ, ਉਹੀ ਸਾਮਰਾਜ ਵਿਰੋਧੀ ਲੜਾਈ ਨੂੰ ਜਿੱਤ ਤੱਕ ਲਿਜਾ ਸਕਦਾ, ਇਸ ਲੁਟੇਰਿਆਂ ਦੇ ਵਿਰੋਧੀ ਲੜਾਈ ਨੂੰ ਜਿੱਤ ਤੱਕ ਲਿਜਾ ਸਕਦਾ। ਕਰਜ਼ਾ ਮੁਕਤੀ ਤੇ ਸੂਦਖੋਰੀ ਕਰਜ਼ਾ ਕਾਨੂੰਨ, ਇਹਦੀ ਖਾਤਰ ਬਜਟ ਪੂਰੇ ਇਕੱਠੇ ਕਰਨ ਵਾਸਤੇ ਸਾਰੇ ਵੱਡੇ ਕਾਰਪੋਰੇਟਾਂ ਤੇ ਭਾਰੀ ਟੈਕਸ, ਸਾਰੇ ਵੱਡੇ ਜ਼ਗੀਰਦਾਰਾਂ ਤੇ ਸੈਂਕੜੇ ਹਜ਼ਾਰਾਂ ਕਿੱਲਿਆਂ ਦੇ ਮਾਲਕਾਂ ਤੇ ਉਹ ਭਾਰੀ ਟੈਕਸ ਹੈ ਜਿਹੜੇ, ਨਾਲ ਉਹਨਾਂ ਨੂੰ ਵਸੂਲਣ ਦੀ ਗਰੰਟੀ। ਇਹ ਮੰਗਾਂ ਦੇਸ਼ ਦੇ ਅੰਦਰ ਰੁਜ਼ਗਾਰ ਪੈਦਾ ਕਰਨ ਵਾਸਤੇ ਉਹੋ ਜਿਹਾ ਮਾਹੌਲ ਪੈਦਾ ਕਰਨਗੀਆਂ ਜਿਹਦੇ ਨਾਲ ਸਾਰੇ ਵਰਗਾਂ ਨੂੰ ਫਾਇਦਾ ਹੋਣਾ। ਸੋ ਇੰਨੇ ਸ਼ਬਦਾਂ ਦੇ ਨਾਲ ਦੋ ਨਾ ਰਹਿ ਰਹੇ ਮੈਂ ਆਪਦੀ ਗੱਲ ਸਮਾਪਤ ਕਰਦਾ। 23 ਮਾਰਚ ਦੇ ਸ਼ਹੀਦਾਂ ਨੂੰ ਲਾਲ ਸਲਾਮ। ਸ਼ਹੀਦੋਂ, ਤੁਹਾਡੀ ਸੋਚ ਤੇ ਸਾਮਰਾਜਵਾਦ ਮੁਰਦਾਬਾਦ। ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ। ਸਾਮਰਾਜੀਆਂ ਦੇ ਏਜੰਟ ਸਰਕਾਰਾਂ ਮੁਰਦਾਬਾਦ। ਜੈ ਏਕਤਾ, ਜੈ ਸੰਘਰਸ਼।